ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ ਕੱਢੀ ਗਈ ਮਸ਼ਾਲ ਯਾਤਰਾ ਸਪੋਰਟਸ ਕੰਪਲੈਕਸ ਮੋਹਾਲੀ ਦੇ ਵਿੱਚ ਪੁੱਜੀ, ਜਿੱਥੇ ਕਿ ਡੀਸੀ ਆਸ਼ਿਕਾ ਜੈਨ ਦੀ ਅਗਵਾਈ ਦੇ ਵਿੱਚ ਸਪੋਰਟਸ ਕੰਪਲੈਕਸ ਮੋਹਾਲੀ ਦੇ ਵਿੱਚ ਮਸ਼ਾਲ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਵਾਗਤ ਕੀਤਾ ਗਿਆ। ਦੱਸ ਦਈਏ, ਇਹ ਮਸ਼ਾਲ ਐਸਡੀਐਮ ਖਰੜ ਨੇ ਕੁਰਾਲੀ ਦੇ ਵਿੱਚ ਜ਼ਿਲ੍ਹਾ ਰੂਪਨਗਰ ਤੋਂ ਹਾਸਲ ਕੀਤੀ ਸੀ, ਜਿਸ ਨੂੰ ਕਿ ਸਪੋਰਟਸ ਕੰਪਲੈਕਸ ਮੋਹਾਲੀ ਵਿਖੇ ਡੀਸੀ ਆਸ਼ਿਕਾ ਜੈਨ ਦੇ ਸਪੁਰਦ ਕੀਤਾ ਗਿਆ। ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਪੰਜਾਬ ਨੂੰ ਖੇਡਾਂ ਦੇ ਵਿੱਚ ਮੋਹਰੀ ਸੂਬਾ ਬਣਾਉਣ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਗਈਆਂ ਨੇ ਅਤੇ ਇਸ ਦਾ ਤੀਸਰਾ ਚਰਨ ਹੈ। ਉਹਨਾਂ ਨੇ ਕਿਹਾ ਕਿ ਉੱਘੇ ਖਿਡਾਰੀਆਂ ਨੂੰ ਖੇਡਾਂ ਵਤਨ ਪੰਜਾਬ ਦੀਆਂ ਇੱਕ ਵਧੀਆ ਮੰਚ ਪ੍ਰਦਾਨ ਕਰਦਾ ਹੈ। ਉੱਥੇ ਹੀ ਇਸ ਮਸ਼ਾਲ ਨੂੰ ਅਗਲੀ ਯਾਤਰਾ ਦੇ ਲਈ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਸੌਂਪ ਦਿੱਤਾ ਗਿਆ।
ਇਹ 2024 ਸਾਲ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦਾ ਤੀਜਾ ਐਡੀਸ਼ਨ ਸਤੰਬਰ ਮਹੀਨੇ ਦੇ ਵਿੱਚ ਹੋਣ ਜਾ ਰਿਹਾ ਹੈ। ਜਿਵੇਂ ਤੁਸੀਂ ਜਾਣਦੇ ਹੋ, ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਸਦਕਾ ਇਹ ਖੇਡਾਂ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ। ਇਸ ਸਾਲ ਵੀ ਇਹ ਮਸ਼ਾਲ ਅਸੀਂ ਰੋਪੜ ਤੋਂ ਅੱਜ ਰਿਸੀਵ ਕੀਤੀ ਹੈ ਔਰ ਅੱਗੇ ਅਸੀਂ ਫਤਿਹਗੜ੍ਹ ਸਾਹਿਬ ਨੂੰ ਦੇਣ ਜਾ ਰਹੇ ਹਾਂ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਹੋ ਕੇ ਆਈ ਹੈ। ਇਹਦਾ ਇਹੀ ਅਸੀਂ ਮੈਸੇਜ ਲੈਂਦੇ ਹਾਂ ਕਿ ਉਹ ਜਿਹੜੀ ਸਪੋਰਟਸਮੈਨਸ਼ਿਪ ਦੀ ਸਪਿਰਿਟ ਹੈ, ਉਹ ਇਸੀ ਮਸ਼ਾਲ ਵਾਂਗੂ ਜਗਦੀ ਰਹੇ, ਸਾਡੇ ਬੱਚਿਆਂ ਦੇ ਵਿੱਚ ਇਹ ਜੋਤੀ ਜਗਦੀ ਰਹੇ, ਇਹ ਖੇਡਾਂ ਦੇ ਵਿੱਚ ਭਾਗ ਲੈਂਦੇ ਰਹਿਣ ਔਰ ਫਿਟ ਵੀ ਰਹਿਣ, ਹੈਲਦੀ ਰਹਿਣ ਔਰ ਅੱਛੀ ਇੱਕ ਕੰਪੀਟੀਟਿਵ ਸਪਿਰਿਟ, ਹੈਲਦੀ ਕੰਪੀਟੀਸ਼ਨ ਦੀ ਸਪਿਰਿਟ ਆਪਦੇ ਵਿੱਚ ਰੱਖਣਗੇ। ਪਿੱਛੇ ਅਸੀਂ ਸਾਰੇ ਪੈਰਿਸ ਓਲੰਪਿਕਸ ਦੇਖੇ ਹੈ ਤਾਂ ਜੋਸ਼ ਉੱਥੋਂ ਵੀ ਸਾਰਿਆਂ ਦੇ ਵਿੱਚ ਭਰਿਆ ਹੋਇਆ ਹੈ ਕਿ ਇਹ ਸਾਡੇ ਸਟੇਟ ਦਾ ਓਲੰਪਿਕ ਵਰਜ਼ਨ ਹੈਗਾ ਔਰ ਇਸ ਤੋਂ ਅੱਗੇ ਅਸੀਂ ਬਹੁਤ ਉੱਚਾ ਜਾਣਾ ਹੈ। ਇਹੀ ਮੈਸੇਜ ਅਸੀਂ ਸਾਰੇ ਸਾਡੇ ਰੈਜ਼ੀਡੈਂਟਸ ਨੂੰ, ਸਾਡੇ ਮੋਹਾਲੀ ਨਿਵਾਸੀਆਂ ਨੂੰ ਦੇ ਰਹੇ। ਦੇਖੋ ਜੀ, ਜਦੋਂ ਕੋਈ ਵੀ ਕੰਪੀਟੀਸ਼ਨ ਆਉਂਦਾ ਹੈ ਤੇ ਪਾਰਟਿਸਿਪੈਂਟਸ ਦੇ ਵਿੱਚ ਖੂਬ ਉਤਸ਼ਾਹ ਹੁੰਦਾ ਹੈ। ਪੂਰੇ ਸਾਲ ਦੀ ਜਿਹੜੀ ਮਿਹਨਤ ਹੈ, ਉਹ ਦਿਖਾਉਣ ਦਾ, ਉਹ ਪ੍ਰਦਰਸ਼ਿਤ ਕਰਨ ਦਾ ਔਰ ਹੋਰ ਨਵਾਂ ਕੁਝ ਸਿੱਖਣ ਦਾ ਮੌਕਾ ਜਿਹੜਾ ਹੈ ਉਹ ਮਿਲਦਾ ਹੈ। ਪਿਛਲੇ ਸਾਲ ਵੀ ਅਸੀਂ ਦੇਖਿਆ ਸੀ ਕਿ ਸਾਡੇ ਡਿਸਟ੍ਰਿਕਟ ਲੈਵਲ ਗੇਮਸ ਦੇ ਵਿੱਚ, ਬਲਾਕ ਲੈਵਲ ਗੇਮਸ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਬੱਚਿਆਂ ਨੇ ਭਾਗ ਲਿਆ ਸੀ। ਐਤਕੀ ਵੀ ਅਸੀਂ ਉਮੀਦ ਕਰ ਰਹੇ ਹਾਂ ਕਿ ਸਾਰੇ ਬੱਚੇ ਆਪਣੀ ਪੂਰੀ ਤਿਆਰੀ ਨਾਲ, ਜ਼ੋਰ ਸ਼ੋਰ ਨਾਲ ਇਸ ਦੇ ਵਿੱਚ ਪਾਰਟਿਸਿਪੇਟ ਕਰਨਗੇ। ਬਲਾਕ ਲੈਵਲ ਤੇ ਸੱਤ ਗੇਮਸ ਹੈ। ਸਤੰਬਰ 2 ਤੋਂ ਲੈ ਕੇ ਸਤੰਬਰ 4 ਤੱਕ ਉਹਦਾ ਪਹਿਲਾ ਫੇਜ਼ ਹੋਣ ਜਾ ਰਿਹਾ ਹੈ ਔਰ 5 ਸਤੰਬਰ ਤੋਂ 7 ਸਤੰਬਰ ਤੱਕ ਦੂਜਾ ਫੇਜ਼ ਬਲਾਕ ਲੈਵਲ ਦਾ ਹੋਵੇਗਾ। ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਵੀ ਕੁਝ ਗੇਮਸ ਐਡ ਹੋਣਗੀਆਂ ਔਰ ਫਾਈਨਲੀ ਸਟੇਟ ਲੈਵਲ ਤੇ ਜਾ ਕੇ ਟੋਟਲ 37 ਗੇਮਸ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ, ਪਿਛਲੇ ਸਾਲ ਕੁਝ ਗੇਮਸ ਐਡ ਵੀ ਹੋਈਆਂ ਸੀ, ਇਸ ਕਰਕੇ 37 ਗੇਮਸ ਐਤਕੀ ਹੋ ਚੁੱਕੀਆਂ ਨੇ।
ਜਿੱਥੇ ਤੁਸੀਂ ਰਜਿਸਟ੍ਰੇਸ਼ਨ ਬਾਰੇ ਪੁੱਛਦੇ ਹੋ, ਰਜਿਸਟ੍ਰੇਸ਼ਨ ਆਨਲਾਈਨ ਕਰ ਦਿੱਤੀ ਗਈ ਹੈ। ਜਿਵੇਂ ਤੁਸੀਂ ਜਾਣਦੇ ਹੋ, ਉਹਦਾ ਲਿੰਕ ਵਗੈਰਾ ਵੀ ਅਸੀਂ ਤੁਹਾਡੇ ਰਾਹੀਂ ਸ਼ੇਅਰ ਕਰਾਂਗੇ ਸਾਰੇ ਪਬਲਿਕ ਨਾਲ। ਔਰ ਰਜਿਸਟ੍ਰੇਸ਼ਨ ਇਸ ਵੇਲੇ ਵੀ ਜਾਰੀ ਹੈ। 30 ਤਰੀਕ ਨੂੰ ਅਸੀਂ ਤੁਹਾਨੂੰ ਫਾਈਨਲ ਨੰਬਰ ਦੇ ਸਕਾਂਗੇ, ਲੇਕਿਨ ਸਾਨੂੰ ਪੂਰੀ ਉਮੀਦ ਹੈ ਕਿ ਜਿਵੇਂ ਪਿਛਲੇ ਸਾਲ ਉਸ ਤੋਂ ਪਹਿਲਾਂ ਨਾਲੋਂ ਵੱਧ ਕੇ ਗਿਣਤੀ ਪਾਰਟਿਸਿਪੈਂਟਸ ਦੀ ਆਈ ਸੀ, ਐਤਕੀ ਵੀ ਵੱਧ ਚੜ੍ਹ ਕੇ ਆਏਗੀ।
ਜਾਣਕਾਰੀ ਦਿੰਦਿਆਂ ਡੀਸੀ ਆਸ਼ਿਕਾ ਜੈਨ ਨੇ ਦੱਸਿਆ ਕਿ ਪਹਿਲਾਂ ਬਲਾਕ ਲੈਵਲ ਦੇ ਉੱਤੇ ਸੱਤ ਗੇਮਾਂ ਖਿਡਾਈਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਬਲਾਕ ਪੱਧਰ ਦੇ ਉੱਤੇ ਦੋ ਫੇਜ਼ ਦੇ ਵਿੱਚ ਖੇਡਾਂ ਕਰਵਾਈਆਂ ਜਾਣਗੀਆਂ ਅਤੇ ਜਦੋਂ ਇਹ ਖੇਡਾਂ ਸੂਬਾ ਪੱਧਰ ਦੇ ਉੱਤੇ ਪਹੁੰਚਣਗੀਆਂ ਤਾਂ ਕੁੱਲ 37 ਗੇਮਾਂ ਕਰਵਾਈਆਂ ਜਾਣਗੀਆਂ। ਉਹਨਾਂ ਦੱਸਿਆ ਕਿ ਖੇਡਾਂ ਵਿੱਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਨਕਦ ਰਾਸ਼ੀ ਨਾਲ ਵੀ ਸਨਮਾਨਿਤ ਕੀਤਾ ਜਾਵੇਗਾ। ਜਗਬਾਣੀ ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।